ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚ ਗਏ ਨਾਨਕਾ ਘਰ। ਅੱਜ ਬਾਪੀ ਬਾਹਰ ਨੂੰ ਚੱਲਿਆ। ਵਲੌਗ ਦੇ ਵਿੱਚ ਆਪਾਂ ਤੁਹਾਨੂੰ ਇਹ ਵੀ ਦਿਖਾਵਾਂਗੇ ਜਿਵੇਂ ਪੰਜਾਬ ਸਰਕਾਰ ਨੇ ਬੱਸਾਂ ਚਲਾਈਆਂ ਨੇ ਵੋਲਵੋ, ਜੋ ਦਿੱਲੀ ਏਅਰਪੋਰਟ ਤੇ ਆਉਂਦੀਆਂ ਨੇ, ਆਪਾਂ ਉਹਦੀ ਬੁਕਿੰਗ ਕੀਤੀ ਆ। ਸਾਰੀ ਡਿਟੇਲ ਦਊਂਗਾ ਤੁਹਾਨੂੰ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਆਹ ਦੇਖੋ ਜੀ, ਟੈਚੀ ਬਾਪੂ ਦੇ ਹੋ ਗਏ ਪੈਕ, ਮੋਟੀ ਮੋਟੀ ਪੈਕਿੰਗ ਹੋ ਗਈ, ਥੋੜੀ ਬਹੁਤੀ ਰਹਿੰਦੀ ਆ। ਤੇ ਟਾਈਮ ਹੋ ਗਿਆ ਜੀ ਗਿਆਰਾਂ ਵੱਜਣ ਵਾਲੇ ਆ ਤੇ ਤਿੰਨ ਵਜੇ ਸਾਡੀ ਬੱਸ ਚੱਲੇ ਆ ਲੁਧਿਆਣੇ ਬੱਸ ਸਟੈਂਡ ਤੋਂ, ਤੇ ਆਪਾਂ ਤਕਰੀਬਨ ਘਰੋਂ ਇੱਕ ਵਜੇ ਨਿਕਲਾਂਗੇ। ਵੇਟ ਮੇਰੇ ਹਿਸਾਬ ਨਾਲ ਸਹੀ ਹੈ, ਮੈਂ ਇਦਾਂ ਹੀ ਮੈਂ ਹੀ ਚੱਕ ਦੇਣਾ ਹਨਾ।
ਚੱਕ ਕੇ ਦੇਖ ਲਓ, ਜੇ ਨਾ ਸਹੀ ਆਇਆ ਫਿਰ ਆਪਾਂ ਕਰ ਲਵਾਂਗੇ ਕੁਛ।
ਪਹਿਲਾਂ ਆਹ ਕਰ ਲੈਣੇ, ਜੋੜ ਲੈਣੇ ਆ। ਕੰਡਾ ਆਪਣਾ ਬਹੁਤ ਪੁਰਾਣਾ ਕੰਡਾ, ਬਹੁਤ ਕੰਮ ਦਿੱਤਾ ਇਹਨੇ।
ਬੜੇ ਟੈਚੀ ਜੋਖੇ ਨੇ।
ਵਾਧੂ, ਪਤਾ ਹੀ ਨਹੀਂ ਖੁੱਲਣਾ ਯਾਰ, ਵਾਧੂ। ਇੱਥੇ ਤੈਨੂੰ ਪਤਾ ਤਾਂ ਹੈ ਕੋਈ ਨਾ ਕੋਈ ਜਾਂਦਾ ਆਉਂਦਾ ਹੀ ਰਹਿੰਦਾ। ਦੇਖੋ, ਮਾਰਿਓ ਨਿਗਾਹ ਇਹ।
ਇਹ ਵੀਹ ਕਿੱਲੋ ਤੋਂ ਪਲੱਸ ਆ, ਵੀਹ ਤੋਂ।
ਕਰ ਚੈੱਕ।
ਇਹ ਵੀ ਵੀਹ ਪਲੱਸ ਆ।
ਲਓ ਜੀ, ਸਾਪੇ ਨੂੰ ਆਪਾਂ ਨੇ ਡੇਹਲੋਂ ਤੋਂ ਪਿਕ ਕਰ ਲਿਆ ਤੇ ਹੁਣ ਆਪਾਂ ਪਹੁੰਚੇ ਹਾਂ ਸਰੀ ਮਲਕੀਤ ਵਾਲਿਆਂ ਦੇ, ਤੇ ਇੱਥੋਂ ਮਠਿਆਈ ਲੈਣ ਲੱਗੇ ਹਾਂ ਆਪਾਂ। ਤੇ ਇੱਕ ਤਾਂ ਆਪਾਂ ਕੀਤੀ ਆ ਰੋਸਟਡ ਤੇ ਪਾਉਣ ਲੱਗਿਆ ਮੁੰਡਾ, ਤੇ ਇੱਕ ਕੀਤੀ ਆ ਮਿਲਕ ਕੇਕ। ਪਾਤੀ ਮਠਿਆਈ ਸਾਰੀ ਇਹਦੇ ਚ ਹੀ ਪਾਤੀ, ਇੱਕ ਚ ਹੀ।
ਹੋਰ ਮਠਿਆਈ ਪਾ ਚੱਟ ਜਿਹਾ ਕਰਕੇ ਪਾਤੀ ਮੈਂ।
ਇੱਕ ਬਾਪੀ ਚਾਹ ਪੱਤੀ ਲੈ ਕੇ ਚੱਲਿਆ, ਕਹਿੰਦਾ ਉੱਥੇ ਚਾਹ ਪੱਤੀ ਨਹੀਂ, ਕਹਿੰਦਾ ਪਤਾ ਨਹੀਂ ਇੱਧਰਲੀ ਲਾਈਕ ਕਰਦਾ ਕੀ ਗੱਲ ਆ, ਹਰ ਵਾਰ ਲੈ ਕੇ ਆਉਂਦਾ ਹੁੰਦਾ, ਇਹੀ ਪਸੰਦ ਕਰਦਾ ਹੁੰਦਾ।
ਬਾਪੂ ਨੂੰ ਇਹ ਪਸੰਦ ਆ ਕਿਉਂਕਿ ਉਧਰ ਮਾਮਾ ਜੀ ਹੁਣੀ ਤਾਂ ਚਾਹ ਇੰਨੀ ਪੀਂਦੇ ਨਹੀਂ, ਬਾਪੂ ਜੀ ਨੇ ਪੀਣੀ ਆ, ਇਹ ਆਪਦੀ ਇੱਥੋਂ ਲੈ ਜਾਂਦੇ।
ਹਾਂ ਬਾਪੀ, ਹਾਂਜੀ ਤਿਆਰੀ ਹੈ ਜੀ ਪੂਰੀ। ਬਾਪੀ ਤਿਆਰ ਹੋ?
ਹਾਂ, ਮੈਂ ਤਾਂ ਤਿਆਰ ਹਾਂ।
ਠੀਕ ਹੈ ਜੀ, ਪੂਰੀ ਤਿਆਰੀ ਆ।
ਆ ਆ ਗਿਆ ਸਾਡਾ ਕਾਕਾ।
ਇਹ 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 ਦੇਖੀ ਹੈ।
ਇਹ ਚੱਕ ਭਾਈ।
ਅੱਛਾ, ਵਿੱਚ ਹਾਏ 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 ਹਾਏ, ਦੇਖ ਲੈ ਤਕੜਾ ਹੋ ਗਿਆ ਉਹ ਵੀ ਕਤੜਾ।
ਤੌਲੀਆ ਰੱਖਿਆ ਨਹੀਂ ਵਿੱਚ?
ਤਗੜੇ ਆ, ਤਗੜੇ।
ਲਓ ਜੀ, ਤੁਰਨ ਲੱਗਿਆ ਬਸ ਘਰ ਤੋਂ, ਤੇ ਬਾਪੀ ਮਿਲ ਲਏ ਸਾਰਿਆਂ ਨੂੰ। ਬਾਕੀ ਸਵੇਰੇ ਹੀ ਮਿਲ ਆਏ ਸੀ ਘਰ ਜਾ ਕੇ ਸਾਰਿਆਂ ਦੇ, ਸਾਰਿਆਂ ਨੂੰ ਮਿਲ ਲਏ ਸੀ, ਤੇ ਹੁਣ ਅਸੀਂ ਨਿਕਲਣ ਲੱਗੇ ਆ ਬਸ। ਚੱਲ ਸਰਪ੍ਰੀਤ, ਕਰ ਸਟਾਰਟ ਕਰ ਨਾ।
ਉਹ ਜੋਤੀ ਪੂਜੀ ਨੂੰ ਬਾਏ ਕਰ ਦੇ।
ਤੇ ਚਲੋ ਬੱਸ ਆ ਗਈ। ਬੱਸ ਤਾਂ ਪੂਰੀ ਸਿਰਾ, ਇੰਡੋ ਕੈਨੇਡੀਅਨ ਵੀ ਨਹੀਂ ਰੀਸ ਕਰਦੀ। ਕਰੋ ਚੈੱਕ, ਵੋਲਵੋ ਬਹੁਤ ਸਿਰਾ ਬੱਸ ਆ, ਬਿਲਕੁਲ ਹੀ ਨਿਊ ਆ। ਤੇ ਇਹ ਭਾਜੀ ਨੇ ਕੰਡਕਟਰ, ਤੇ ਇਹਨਾਂ ਨਾਲ ਗੱਲ ਕਰਦੇ ਸੀਗੇ, ਅਸੀਂ ਤਾਂ ਆਨਲਾਈਨ ਬੁਕਿੰਗ ਕਰਾਈ ਆ, ਮੈਂ ਤੁਹਾਨੂੰ ਸਾਰੀ ਡਿਟੇਲ ਦਿੰਨਾ। ਤੇ ਵੀ ਜੇ ਕੈਂਸਲ ਹੁੰਦੀ ਆ, ਉਹ ਕਹਿੰਦੇ ਕੈਂਸਲ ਹੋ ਹੀ ਨਹੀਂ ਸਕਦੀ। ਦੋ ਬੱਸਾਂ ਨਵੀਆਂ ਫੇਰ ਖੜੀਆਂ ਨੇ ਡਿਪੂ ਦੇ ਵਿੱਚ ਪਿੱਛੇ ਬੈਕਅਪ ਲਈ, ਜੇ ਕੋਈ ਇਸ਼ੂ ਹੁੰਦਾ। ਬਿਲਕੁਲ ਹੀ ਨਿਊ ਬੱਸ ਆ, ਪੂਰੀ ਸਿਰਾ ਬੱਸ ਆ। ਤੇ ਬਾਕੀ ਦੇਖਦੇ ਆ ਵਿੱਚ ਚੜ੍ਹ ਕੇ ਤੁਹਾਨੂੰ ਸਾਰਾ ਦਿਖਾਉਣੇ ਆ। ਤੇ ਸਮਾਨ ਰੱਖਣ ਲੱਗੇ ਆ। ਇਹ ਹੈ ਜੀ ਦੇਖੋ P R T C ਤੇਰਾਂ ਚੌਦਾਂ ਤੇਰਾਂ ਚੌਦਾਂ ਨੰਬਰ ਆ।
number ਦੱਸਿਓ ਕਿੰਨਾ ਸੀ ਉਹਨਾਂ ਨੂੰ? ਤੇਰਾਂ ਚੌਦਾਂ।
ਆਪਾਂ ਏਅਰਪੋਰਟ ਦੀ ਕੱਢਣਾ ਆ ਸਮਾਨ। W W W dot P R T C online booking ਤੇ ਹੁੰਦੀ ਆ ਬੁਕਿੰਗ। ਇਸ ਸਾਈਟ ਦੇ ਉੱਪਰ ਜਾ ਕੇ ਤੁਸੀਂ ਜਿਹੜੀ ਇਹਦੀ ਬੁਕਿੰਗ ਕਰ ਸਕਦੇ ਹੋ, ਰਿਫੰਡ ਵੀ ਹੋ ਜਾਂਦੀ ਆ, ਸਾਰਾ ਕੁਝ ਵਧੀਆ ਆ। ਨੌ ਸੌ ਨੱਬੇ ਰੁਪਏ ਦੀ ਟਿਕਟ ਆ, ਥੋੜਾ ਬਹੁਤਾ ਟੈਕਸ ਪਾ ਕੇ ਜਿੱਦਾਂ ਅਸੀਂ ਦੋ ਟਿਕਟਾਂ ਕਰਾਈਆਂ ਨੇ ਵਨ ਵੇ ਦੀਆਂ, ਦੋ ਹਜ਼ਾਰ ਚੌਂਤੀ ਰੁਪਏ ਦੀਆਂ ਹੋਈਆਂ ਨੇ। ਤੇ ਵਲੀਨ ਦਾ ਗੇੜਾ ਕਢਾਉਣ ਚੱਲਿਆ ਤੇ ਨਾਲੇ ਤੁਹਾਨੂੰ ਅੰਦਰੋਂ ਬੱਸ ਤੇ ਇੱਕ ਵਾਰ ਨਿਗਾਹ ਮਰਾਉਣਾ ਆ ਵੀ ਕਿੱਦਾਂ ਦੀ ਬੱਸ ਆ। ਤੇ ਆਹ ਦੇਖੋ ਜੀ, ਸਰਦਾਰ ਸਾਹਿਬ ਡਰਾਈਵਰ ਨੇ ਤੇ ਪੂਰੀ ਵਧੀਆ ਆ।
ਦੇਖੋ ਜੀ, ਕਰੋ ਚੈੱਕ ਹੋਇਓ ਸਾਈਡ ਤੇ।
ਇਹਦੇ ਵਿੱਚ ਅਟੈਚ ਹੋ ਜਾਂਦੀ ਉਹ ਜਦ ਖਾਲੀ ਮਾਰਿਆ ਪਹਿਲਾਂ।
ਸੀਟ ਬਹੁਤ ਵਧੀਆ ਨੇ ਤੇ ਇਹ ਹੈਗੀ ਆ ਪੰਤਾਲੀ ਸੀਟਰ। ਠੀਕ ਹੈ ਜੀ, ਚੈੱਕ ਕਰੋ ਇੱਕ ਵਾਰ ਬਸ, ਪੂਰੀ ਐਨ ਐਂਡ ਗੱਲਬਾਤ ਆ ਪੂਰੀ ਐਨ, ਕੋਈ ਸ਼ੱਕ ਨਹੀਂ ਹੈਗੀ। ਹੁਣੇ ਚੱਲਿਆ ਘਰ, ਸਰਪ੍ਰੀਤ ਵਾਪਸ ਜਾਣ ਲੱਗਿਆ ਤੇ ਬਾਪੂ ਮਿਲਣ ਲੱਗਿਆ, ਇਮੋਸ਼ਨਲ ਹੋਇਆ ਪਿਆ ਬਾਪੂ, ਰੋ ਰਿਹਾ। ਇਹ ਇਦਾਂ ਦਾ ਹੀ ਹੁੰਦਾ। ਓਏ ਪਾਰੀ ਕਰ ਦੇ ਪੁੱਤ ਤੂੰ ਵੀ ਬਾਪੂ ਨੂੰ, ਬਾਪੂ ਨੂੰ ਪਾਰੀ ਕਰ ਦੋ, ਕਰ ਦੋ। ਇਮੋਸ਼ਨਲ ਹੋ ਗਿਆ, ਅੱਖਾਂ ਦੇ ਵਿੱਚ ਪਾਣੀ ਆ ਗਿਆ ਬਾਪੀ ਦੇ। ਇਹ ਇਦਾਂ ਦੀਆਂ ਘੜੀਆਂ ਹੁੰਦੀਆਂ ਨੇ। ਸਿਆਣੇ ਬੰਦੇ ਦਾ ਇਹ ਹੁੰਦਾ ਨਾ ਵੀ ਪਤਾ ਨਹੀਂ ਢਿੱਲਾ ਮੱਠਾ ਹੋ ਜਾਵੇ, ਪਰ ਪਰਮਾਤਮਾ ਕਰੇ ਹਜ਼ਾਰਾਂ ਸਾਲ ਜਿਉਣ ਤੇ ਖੁਸ਼ੀ ਖੁਸ਼ੀ ਵਾਪਸ ਆਉਣ ਫੇਰ ਦੁਬਾਰਾ ਸਾਡੇ ਕੋਲੇ। ਆਪਾਂ ਵੀ ਬੈਠਣ ਲੱਗੇ ਆ ਬੱਸ ਦੇ ਵਿੱਚ, ਤਕਰੀਬਨ ਤਿੰਨ ਵਜਣ ਚ ਪੰਜ ਕੁ ਮਿੰਟ ਰਹਿੰਦੇ ਆ, ਬਸ ਤੁਰਨ ਵਾਲੀ ਆ ਬੱਸ। ਤਿੰਨ ਵਜੇ ਐਗਜ਼ਿਟ ਤੁਰ ਪੈਂਦੀ ਆ। ਵੀ ਕਿੱਦਾਂ ਲੱਗਦਾ ਫਿਰ ਜਹਾਜ਼ੀ ਸੜਕ ਸੜਕੀ ਜਹਾਜ਼ ਕਿੱਦਾਂ ਲੱਗਦਾ?
ਹਾਂ, ਠੀਕ ਆ।
ਸੜਕੀ ਜਹਾਜ਼ ਆ ਨਾ, ਆਉਂਦੇ ਆ ਹੁਲਾਰੇ।
ਹਾਂ,
ਨਹੀਂ ਪੂਰੀਆਂ ਵਧੀਆ, ਐਵੇਂ ਸਰਕਾਰੀ ਬੱਸਾਂ ਨੂੰ ਨਿੰਦੀ ਜਾਂਦੇ ਆ ਨਾ, ਪੂਰੀਆਂ ਵਧੀਆ, ਕੋਈ ਕੋਈ ਘਾਟ ਨਹੀਂ ਹੈਗੀ। ਬਾਅਦ ਉਹਨਾਂ ਨਾਲ ਵਧੀਆ ਹੀ ਐਂਡ ਕੈਨੇਡੀਅਨ ਨਾਲ ਵੈਸੇ, ਉਹ ਲੇਟੈਸਟ ਆ ਨਾ ਉਹਨਾਂ ਕੋਲ ਫੇਰ ਵੀ ਕਿਤੇ ਨਾ।
ਨਾ, ਉਹਨਾਂ ਨਾਲੋਂ ਤਾਂ ਵਧੀਆ ਉਹ ਤਾਂ ਉਹ ਪੁਰਾਣੀਆਂ ਗੱਡੀਆਂ ਉਵੇਂ ਚਲਾਈ।
ਹਾਂ, ਤੇ ਇੱਕ ਚੀਜ਼ ਹੋਰ ਇੱਥੇ ਆ ਦੇਖੋ, ਚਾਰਜਿੰਗ ਪੁਆਇੰਟ ਵੀ ਦਿੱਤੇ ਹੋਏ ਨੇ ਤੇ ਦੋ ਚੈੱਕ ਲੱਗਦੇ ਆ ਇੱਥੇ, ਤੇ ਤੁਸੀਂ ਚੈੱਕ ਕਰੋ, ਚਾਰਜਿੰਗ ਵੀ ਕਰ ਸਕਦੇ ਹੋ ਇੱਥੇ ਆਪਣੀ ਫੋਨ ਦੀ। ਦੇਖੋ ਪੰਜ ਵਾਟ ਦੇ ਆ, ਦੋ ਫੋਨ ਚਾਰਜ ਲਾ ਜਾਂਦੇ ਆ। ਦੋ ਸੀਟਾਂ ਨੇ, ਦੋਨੋਂ ਸੀਟਾਂ ਦੇ ਸੈਂਟਰ ਦੇ ਵਿੱਚ ਆ ਜਿਹੜੇ ਉਹ ਪੁਆਇੰਟ ਦਿੱਤੇ ਹੋਏ ਨੇ। ਤੇ ਆਰਮ ਰੈਸਟ ਇੱਧਰਲੀ ਸੀਟ ਦਾ ਤੇ ਇੱਧਰਲੀ ਦਾ ਇੱਧਰਲੇ ਪਾਸੇ, ਤੇ ਸੀਟਾਂ ਵੀ ਜਿਹੜੀਆਂ ਉਹ ਐਡਜਸਟੇਬਲ ਨੇ। ਆ ਦੇਖੋ ਜਿੱਦਾਂ ਭਾਜੀ ਦੇ ਇੱਧਰ ਲੱਗੀ ਆ ਤੇ ਆਪਣੇ ਜਿਹੜੀ ਇੱਥੇ ਲੱਗੀ ਆ, ਇਹਨੂੰ ਪ੍ਰੈਸ ਕਰਨਾ ਤੇ ਸੀਟਾਂ ਤੁਹਾਡੀ ਅੱਗੇ ਪਿੱਛੇ ਹੋ ਜਾਂਦੀਆਂ ਤੇ ਸੀਟ ਬੈਲਟ। ਬਾਕੀ ਗੱਲ ਕਰੀਏ ਅੱਗੇ ਦੀ, ਤੇ ਆਹ ਤੁਸੀਂ ਦੇਖ ਸਕਦੇ ਹੋ ਬੋਟਲ ਹੈਂਗਿੰਗ ਲਈ, ਠੀਕ ਹੈ ਜੀ। ਤੇ ਆਪਣੇ ਇੱਧਰ ਬੈਗ ਵਗੈਰਾ ਕੁਛ ਵੀ ਕਰਨਾ, ਐਮਰਜੈਂਸੀ ਸਵਿਚ ਵੀ ਲੱਗੀ ਹੋਈ ਆ ਤੇ ਸਾਰਾ ਕੁਛ ਹੈ। ਤੇ ਇੱਧਰ ਰੈਕ ਵੀ ਬਣੇ ਹੋਏ ਨੇ ਤੇ ਓਪਨ ਵੀ ਹੈਗਾ, ਇੱਧਰੋਂ ਤੁਹਾਨੂੰ ਦਿਖਾਉਣਾ, ਓਪਨ ਵੀ ਹੈਗਾ। ਇੱਧਰਲੀ ਸਾਈਡ ਸਾਰੀ ਓਪਨ ਆ ਤੇ ਲਾਈਟਾਂ ਵਗੈਰਾ ਸਾਰਾ ਕੁਛ, ਤੇ ਐਲਈਡੀਆਂ ਵੀ ਦੋ ਲੱਗੀਆਂ ਨੇ, ਚੈੱਕ ਕਰੋ। ਇੱਕ ਐਲਈਡੀ ਇੱਥੇ ਲੱਗੀ ਹੋਈ ਆ ਜਿਹੜੀ ਇਹਨਾਂ ਨੇ ਚਲਾਈ ਨਹੀਂ ਹੈਗੀ, ਤੇ ਇੱਕ ਐਲਈਡੀ ਆ ਜਿਹੜੀ ਉਹ ਅੱਗੇ ਲੱਗੀ ਹੋਈ ਆ। ਦੋ ਐਲਈਡੀਆਂ ਲੱਗੀਆਂ ਹੋਈਆਂ। ਹੁਣ ਇਹ ਬੱਸ ਰਾਜਪੁਰੇ ਪਹੁੰਚ ਚੁੱਕੀ ਹੈ ਤੇ ਪੌਣੇ ਪੰਜ ਵੱਜ ਗਏ ਨੇ ਜੀ। ਤਿੰਨ ਵਜੇ ਚੱਲੀ ਸੀ ਬੱਸ, ਇੱਕ ਲੁਧਿਆਣੇ ਬਾਈਪਾਸ ਤੋਂ ਸਵਾਰੀਆਂ ਚੱਕੀਆਂ ਨੇ ਤੇ ਇੱਕ ਖੰਨੇ ਤੋਂ। ਇਹ ਤਾਂ ਨਹੀਂ ਰੁਕਦੀ ਹੈਗੀ, ਹੁਣ ਇੱਥੇ ਵੀਹ ਪੱਚੀ ਮਿੰਟ ਲਈ ਰੁਕਣੀ ਆ ਸਿਰਫ। ਤੇ ਜਿਹਨੇ ਵਾਸ਼ਰੂਮ ਵਗੈਰਾ ਜਾਣਾ, ਚਾਹ ਪਾਣੀ ਪੀਣਾ, ਉਹ ਪੀ ਸਕਦਾ। ਹਾਂਜੀ, ਤੇ ਰਾਜਪੁਰੇ ਤੋਂ ਚੱਲ ਪਈ ਹੈ ਬੱਸ ਤੇ ਥੋੜੀ ਦੇਰ ਵੀਹ ਵੀਹ ਪੱਚੀ ਮਿੰਟ ਰੁਕੇ ਸੀਗੇ, ਸਵਾ ਪੰਜ ਵਜੇ ਚੱਲ ਪਈ ਆ। ਤੇ ਹੁਣ ਅੱਗੇ ਸ਼ਾਇਦ ਹੀ ਕੁਛ ਸਟੇ ਹੋਵੇ। ਡਾਇਰੈਕਟ ਕਹਿ ਰਹੇ ਸੀਗੇ ਏਅਰਪੋਰਟ ਤੇ ਜਾਊਗੀ ਡਾਇਰੈਕਟ, ਦੇਖਦੇ ਆ ਬਾਕੀ। ਕਿੱਦਾਂ ਬਾਪੂ,
ਹੂੰ, ਠੀਕ ਆ।
ਕੋਈ ਦੁੱਖ ਤਕਲੀਫ?
ਨਾ, ਦੁੱਖ ਤਕਲੀਫ ਤਾਂ ਜਿਹੜੀ ਹੈ ਉਹੀ ਹੈ।
ਕਿ ਨਹੀਂ, ਕਿਵੇਂ ਲੱਗੀ ਆ ਬੱਸ ਫਿਰ?
ਵਧੀਆ, ਬੱਸ ਤਾਂ ਵਧੀਆ।
ਬਾਦਲ ਵਾਲੀ ਵਧੀਆ ਕਿ ਇਹ ਵਧੀਆ?
ਗੱਡੀ ਤਾਂ ਇਹ ਨਵੀਂ ਹੈ, ਇਹ ਉਹਦੇ ਕੋਲੋਂ ਇਹ ਵਧੀਆ।
ਬਾਦਲ ਵਾਲੀ ਕੀ ਰੀਸ ਕਰੂ ਇਹਦੀ ਹੈ?
ਹੁਣ ਦੇਖੋ, ਹੁਣ ਗਾਹਾਂ ਜਿਹੜਾ ਆਉਣ ਜਾਣ ਦਾ ਮੈਨੂੰ ਲੱਗਦਾ ਵੀ ਹੁਣ ਬੱਸ ਇਹਨਾਂ ਤੇ ਗੱਡੀਆਂ ਤਾਂ ਇਹਨਾਂ ਦੇ ਲੱਗੇ ਹੋਏ ਨੇ ਗਾਹਾਂ ਲੈ ਕੇ ਜਾਣ ਨੂੰ।
ਹੂੰ, ਨਹੀਂ ਇਹ ਤੁਰ ਜਾਣੀ ਆ, ਉੱਪਰ ਜਾਣੀ ਆ।
ਇਹ ਉੱਪਰ ਤਾਂ ਹੈ ਕਿੱਧਰੋਂ ਜਾਊ ਉਹ ਸਵਾਰੀ ਚੜ੍ਹਨ ਨੂੰ, ਜਦ ਉੱਥੇ ਉਤਰਨਾ ਫਿਰ ਇਹਨਾਂ ਦੀ ਗੱਡੀਆਂ ਉਹ ਅੱਡੇ 'ਚ ਆ ਜਾਂਦੀਆਂ ਨੇ।
ਹਾਂ ਹਾਂ ਹਾਂ, ਵੇ ਸੈਟਲ ਬੱਸ ਹੈਗੀ ਆ। ਫਿਰ ਦੇਖਦੇ ਆ, ਬਾਕੀ ਆਪਾਂ ਦੇਖਾਂਗੇ ਜਿਵੇਂ ਹੋਊਗਾ। ਆਪਾਂ ਪਹਿਲੀ ਵਾਰ ਚੱਲੇ ਆ। ਦਸ ਵੱਜ ਕੇ ਪੈਂਤੀ ਮਿੰਟ ਹੋ ਗਏ ਤੇ ਬੱਸ ਆ ਜਿਹੜੀ ਏਅਰਪੋਰਟ ਦੇ ਉੱਪਰ ਪਹੁੰਚ ਚੁੱਕੀ ਆ। ਮੈਂ ਤੁਹਾਨੂੰ ਦਿਖਾਉਣਾ ਆ, ਇਹ ਉੱਪਰ ਹੀ ਆਉਂਦੀ ਆ ਟਰਮੀਨਲ ਦੇ, ਟਰਮੀਨਲ ਨੰਬਰ ਤਿੰਨ ਤੇ ਆਉਂਦੀ ਆ। ਸਾਰੇ ਆਪੋ ਆਪਣਾ ਸਮਾਨ ਕੱਢਣ ਵੱਲ ਹੋਏ ਹੋਏ ਨੇ। ਬਹੁਤ ਵਧੀਆ ਰਿਹਾ ਸਫ਼ਰ, ਪੂਰਾ ਘੈਂਟ, ਕੋਈ ਸ਼ਿਕਾਇਤ ਨਹੀਂ ਹੈਗੀ ਆਪਾਂ ਨੂੰ। ਆ ਗਿਆ ਆਪਣੇ ਟੈਕਸੀ ਵੀ ਆ ਗਈ, ਚੱਕ ਲਈ ਆਪਾਂ। ਦੇਖੋ ਕਿੰਨਾ ਜ਼ਿਆਦਾ ਰਸ਼ ਆ, ਇਸੇ ਕਰਕੇ ਟਿਕਟਾਂ ਮਹਿੰਗੀਆਂ ਨੇ। ਹਾਲੇ ਤਾਂ ਟਾਈਮ ਬਹੁਤ ਜ਼ਿਆਦਾ ਪਿਆ ਆ, ਪੌਣੇ ਗਿਆਰਾਂ ਹੋਏ ਆ ਤੇ ਫਲਾਈਟ ਹੈਗੀ ਆ ਬਾਪੂ ਜੀ ਤਿੰਨ ਚਾਲੀ ਤੇ ਜਾਣੀ ਆ ਤੇ ਚੈੱਕ ਇਨ ਆ ਤਕਰੀਬਨ ਇੱਕ ਵਜੇ ਹੋ ਜਾਏਗਾ। ਪੀਜ਼ਾ ਹਟ ਤੇ ਕੁਝ ਖਾਣ ਲੱਗੇ ਆ ਜੀ, ਉਹ ਤੁਹਾਨੂੰ ਕੋਈ ਹੋਰ ਲੱਗਿਆ ਨਹੀਂ ਹੱਲ, ਤੇ ਸੋਚਿਆ ਚਲੋ ਇੱਥੇ ਕੁਝ ਖਾਂਦੇ ਆ। ਬਾਕੀ ਫਿਰ ਬਾਅਦ ਚੋਂ ਦੇਖਾਂਗੇ, ਬਾਪੀ ਨੂੰ ਇੱਥੋਂ ਚੜਾ ਕੇ ਉਸ ਤੋਂ ਬਾਅਦ ਦੇਖਾਂਗੇ ਬਾਹਰ ਕਿਤੇ ਫਿਰ ਰੋਟੀ ਰਾਟੀ ਖਾਵਾਂਗੇ। ਉਹਨਾਂ ਟਾਈਮ ਆਪਾਂ ਕੋਈ ਪੀਜ਼ਾ ਪੂਜ਼ਾ ਸਿਲੈਕਟ ਕਰਦੇ ਹਾਂ। ਹਾਂਜੀ, ਗਾਰਲਿਕ ਬ੍ਰੈਡ ਦੀ ਉਹਨਾਂ ਗਾਰਲਿਕ ਸਟਿੱਕ ਬਣਾਤੀ ਸੀ, ਉਹ ਕਹਿੰਦੇ ਅਸੀਂ ਦੁਬਾਰਾ ਦਿੰਦੇ ਆ ਆਰਡਰ, ਤੇ ਆਪਾਂ ਸ਼ੁਰੂ ਵੀ ਕਰਤਾ ਖਾਣਾ। ਬਾਪੀ ਤਾਂ ਚੱਕ ਵੀ ਗਿਆ, ਗਾਰਲਿਕ ਬ੍ਰੈਡ ਵੀ ਆ ਗਿਆ। ਹੁਣ ਆਪਾਂ ਇਹਨਾਂ ਨੂੰ ਟੇਸਟ ਕਰਦੇ ਹਾਂ, ਦੇਖਦੇ ਹਾਂ ਫਿਰ ਕਿੱਦਾਂ ਦੇ ਆ। ਦਿਖਾਉਣਾ ਮੈਂ ਤੁਹਾਨੂੰ, ਦੇਖਣ ਨੂੰ ਤਾਂ ਵਧੀਆ ਲੱਗਦੇ ਆ। ਗਾਰਲਿਕ ਘੱਟ। ਬਾਪੀ ਲੱਗਿਆ ਹੀ ਜਾਣ, ਟਿਕਟ ਤੇ ਪਾਸਪੋਰਟ ਬਾਪੀ ਨੂੰ ਫੜਾਉਣ ਲੱਗਿਆ ਤੇ ਆਹ ਦੇਖੋ ਇੱਥੋਂ ਐਂਟਰੀ ਕਰਾਉਣ ਲੱਗਿਆ। ਚੈੱਕ ਇਨ ਓਪਨ ਹੋ ਗਿਆ ਤੇ ਤਿੰਨ ਵੱਜ ਕੇ ਪੰਜਾਹ ਮਿੰਟ ਤੇ ਫਲਾਈਟ ਸ਼ੋਅ ਹੋ ਰਹੀ ਆ ਤੇ ਹੁਣ ਟਾਈਮ ਹੋ ਗਿਆ ਸਾਢੇ ਬਾਰਾਂ ਹੋਣ ਵਾਲੇ ਆ ਤੇ ਬਾਪੀ ਨੂੰ ਆਪਾਂ ਅੰਦਰ ਭੇਜਣ ਲੱਗੇ ਆ ਚੈੱਕ ਇਨ ਲਈ। ਤੇ ਆ ਜਾਓ ਫਿਰ ਮਿਲ ਲਈਏ ਬਾਪੀ ਨੂੰ। ਬਾਪੀ ਚਲੇ ਗਏ ਤੇ ਉਹਨਾਂ ਨੇ ਅੰਦਰੋਂ ਕਾਲ ਕਰਤੀ ਆ, ਉਹ ਕਹਿੰਦੇ ਸਮਾਨ ਸਮੂਨ ਸਾਰਾ ਕੁਝ ਮੇਰਾ ਹੋ ਗਿਆ ਆ, ਸਾਰੇ ਕੰਮ ਨਿਬੜ ਗਏ, ਕਹਿੰਦਾ ਤੁਸੀਂ ਜਾ ਸਕਦੇ ਹੋ। ਪਰ ਥੋੜ੍ਹੀ ਦੇਰ ਆਪਾਂ ਵੇਟ ਕਰਕੇ ਜਾਵਾਂਗੇ ਬਾਪੀ ਦੀ, ਉਹ ਪਤਾ ਲੱਗ ਜੂਗਾ। ਵੈਸੇ ਤਾਂ ਕੋਈ ਇੱਦਾਂ ਦਾ ਸੀਨ ਹੀ ਨਹੀਂ ਹੈਗਾ ਵੀ ਸਮਾਨ ਸਮੂਨ ਕੁਛ ਵਾਪਸ ਆਊਗਾ ਜਾਂ ਵੇਟ ਵੱਧ ਜੂਗਾ, ਕਿਉਂ ਪੂਰਾ ਪੂਰਾ ਵੇਟ ਆ, ਘੱਟ ਹੀ ਆ, ਪੂਰਾ ਪੂਰਾ ਕੀ ਬਹੁਤ ਘੱਟ ਆ ਵੇਟ। ਜਾਣ ਤੋਂ ਬਾਅਦ ਹੀ ਆਪਾਂ ਨਿਕਲਾਂਗੇ, ਫਲਾਈਟ ਜਾਣ ਤੋਂ ਬਾਅਦ ਹੀ, ਤੇ ਉਹਨਾਂ ਟਾਈਮ ਆਪਾਂ ਦੇਖਦੇ ਆ ਰੌਣਕ ਮੇਲਾ। ਹੁਣ ਆਪਾਂ ਇੱਥੋਂ ਚੱਲੇ ਆ ਘਰ ਨੂੰ ਵਾਪਸ ਤੇ ਮੈਂ ਤੁਹਾਨੂੰ ਇੱਥੋਂ ਤੁਹਾਨੂੰ ਸਾਰੀ ਜਾਣਕਾਰੀ ਦਊਂਗਾ ਜਦੋਂ ਕਿਸੇ ਨੇ ਵੀ ਬਾਹਰ ਤੋਂ ਇੰਡੀਆ ਆਉਂਦਾ ਆ ਜਾਂ ਕਿਸੇ ਨੇ ਦਿੱਲੀ ਏਅਰਪੋਰਟ ਤੋਂ ਮਤਲਬ ਪੰਜਾਬ ਨੂੰ ਜਾਣਾ। ਤੇ ਬਾਕੀ ਇੰਡੋ ਕੈਨੇਡੀਅਨ ਤਾਂ ਆਨਲਾਈਨ ਵੀ ਬੁੱਕ ਹੋ ਜਾਂਦੀਆਂ ਨੇ ਤੇ ਜਿਹੜੀਆਂ ਦੂਜੀਆਂ ਬੱਸ ਸਰਕਾਰੀ ਚੱਲੀਆਂ ਨੇ, ਤੇ ਜੇ ਤੁਸੀਂ ਇੱਥੇ ਆ ਕੇ ਔਨ the spot ਜਾਣਾ ਤੇ ਕਿੱਦਾਂ ਜਾਣਾ ਤੇ ਕਿੱਥੋਂ ਬੱਸ ਮਿਲੂਗੀ, ਉਹ ਮੈਂ ਤੁਹਾਨੂੰ ਸਾਰੀ ਜਾਣਕਾਰੀ ਦਿੰਦਾ। ਆਪਾਂ ਉੱਪਰ ਤੋਂ ਥੱਲੇ ਆ ਗਏ ਆ ਤੇ ਆਹ ਨੌ ਨੰਬਰ ਪਿੱਲਰ ਆ, ਇਹ ਜ਼ੀਰੋ ਲੈਵਲ ਤੇ ਆ ਜੀ। ਨੰਬਰ ਪਿੱਲਰ ਕੋਲ ਆ ਕੇ ਖੜ ਜਾਣਾ ਥੱਲੇ ਜ਼ੀਰੋ ਲੈਵਲ ਤੇ, ਤੇ ਇੱਥੇ ਸ਼ਟਲ ਬੱਸ ਆਉਂਦੀ ਆ ਇੱਦਾਂ ਦੀ, ਤੇ ਇਹਦੇ ਵਿੱਚ ਬੈਠ ਕੇ ਆਪਾਂ ਦੂਜੀਆਂ ਬੱਸਾਂ ਕੋਲ ਜਾਵਾਂਗੇ। ਇਹ ਫ੍ਰੀ ਆਫ ਕਾਸਟ ਆ ਜੀ, ਕੋਈ ਕਾਸਟ ਨਹੀਂ ਹੈਗੀ ਇਹਦੀ। ਪਾਰਕਿੰਗ ਆ, ਇੱਥੇ ਖੜਦੀਆਂ ਨੇ ਬੱਸਾਂ ਤੇ ਇਹ ਸਾਰੇ ਸ਼ਟਲ ਬੱਸ 'ਚ ਆਏ ਆ ਤੇ ਤਕਰੀਬਨ ਸਾਰੇ ਪੰਜਾਬ ਜਾਣ ਵਾਲੀ ਆ। ਇੱਥੇ ਬੱਸ ਆਏਗੀ ਤੇ ਚਲੋ ਬੱਸ ਆਉਂਦੀ ਆ, ਮੈਂ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ। ਤੇ ਇੱਥੋਂ ਫਿਰ ਸਾਰਿਆਂ ਨੇ ਬੈਠ ਜਾਣਾ ਤੇ ਵਿੱਚ ਹੀ ਟਿਕਟਾਂ ਹੁੰਦੀਆਂ ਉਹਨਾਂ ਦੀਆਂ। ਇੱਧਰੋਂ ਆਉਣ ਦੇ ਲਈ ਕੋਈ ਆਨਲਾਈਨ ਕਰਾਉਣ ਦੀ ਲੋੜ ਨਹੀਂ ਹੈਗੀ, ਕਈ ਵਾਰ ਮਿਸ ਹੋ ਜਾਂਦੀ ਇਮੀਗ੍ਰੇਸ਼ਨ ਤੇ ਟਾਈਮ ਲੱਗ ਜਾਵੇ, ਤੁਸੀਂ ਆ ਕੇ ਔਨ the spot ਇੱਥੇ ਹੀ ਹੋ ਜਾਂਦੀ ਹੈ। ਟਾਈਮ ਹੋ ਗਿਆ ਜੀ ਦੋ ਵੱਜ ਕੇ ਵੀਹ ਮਿੰਟ, ਦੋ ਚਾਲੀ ਤੇ ਬੱਸ ਚੱਲੂਗੀ। ਇਹ ਚੱਲੀ ਆ ਜਲੰਧਰ ਨੂੰ ਤੇ ਸਾਰੇ ਸਵਾਰੀਆਂ ਨੇ ਜਿਹੜੀਆਂ ਆਪੋ ਆਪਣਾ ਸਮਾਨ ਰਖਾਉਣ ਲੱਗੀਆਂ ਨੇ। ਤੇ ਇਹ ਹੈਗੀ ਪਨ ਬੱਸ, ਠੀਕ ਆ ਸਰਵਿਸ ਜਿੱਦਾਂ ਤੁਹਾਨੂੰ ਦੱਸਿਆ, ਸ਼ਟਲ ਬੱਸ ਬੈਠ ਕੇ ਆਪਾਂ ਇੱਥੇ ਆ ਸਕਦੇ ਹਾਂ ਪਾਰਕਿੰਗ ਦੇ ਵਿੱਚ। ਤੇ ਨੈਕਸਟ ਆਪਾਂ ਇੱਥੋਂ ਜਿਹੜਾ ਆਪਾਂ ਨੂੰ ਬੱਸ ਆ ਉਹ ਮਿਲ ਜਾਣੀ। ਹਾਂਜੀ, ਦੋ ਵੱਜ ਕੇ ਚਾਲੀ ਮਿੰਟ ਤੇ ਕਿਹਾ ਸੀ ਬੱਸ ਚੱਲੂਗੀ ਤੇ ਪੂਰੇ ਐਨ ਦੋ ਚਾਲੀ ਤੇ ਬੱਸ ਜਿਹੜੀ ਇੱਥੋਂ ਚੱਲ ਪਈ ਆ। ਟਾਈਮ ਹੋ ਗਿਆ ਜੀ ਸਾਢੇ ਤਿੰਨ ਤੇ ਤਿੰਨ ਵੱਜ ਕੇ ਪੈਂਤੀ ਮਿੰਟ ਤੇ ਹੁਣ ਇਹ ਬੱਸ ਇੱਥੇ ਆ ਕੇ ਰੁਕ ਗਈ ਆ I S B T ਤੇ। ਤੇ ਆਹ ਬੱਸ ਆ ਜੀ ਜਿਹੜੀ ਉਧਰੋਂ ਆਈ ਸੀ ਬਿਲਕੁਲ ਨਿਊ ਸੀ ਤੇ ਇਹ ਪੁਰਾਣੀ ਆ ਥੋੜੀ, ਹਾਲਤ ਠੀਕ ਆ, ਸੋ ਸੋ ਮਾੜੀ ਨਹੀਂ ਹੈਗੀ। ਤੇ ਬਸ ਇੱਥੋਂ ਇਹਨਾਂ ਨੇ ਸਵਾਰੀ ਚੱਕਣੀ ਆ, ਵੱਧ ਤੋਂ ਵੱਧ ਪੰਜ ਮਿੰਟ ਰੁਕਣੀ ਆ ਇੱਥੇ ਕਾਊਂਟਰ ਨੰਬਰ ਬਾਈ ਤੇਈ ਤੇ, ਤੇ ਉਸ ਤੋਂ ਬਾਅਦ ਬਸ ਫੇਰ ਇਹ ਚੱਲ ਪੈਣੀ। ਟਾਈਮ ਤਕਰੀਬਨ ਸਵਾ ਛੇ ਹੋ ਗਿਆ ਤੇ ਹੁਣ ਬੱਸ ਅੰਬਾਲੇ ਤੋਂ ਪਿੱਛੇ ਇੱਕ ਢਾਬੇ ਤੇ ਰੁਕੀ ਆ ਤੇ ਬਸ ਪੰਜ ਦਸ ਮਿੰਟ ਲਈ ਰੁਕੂਗੀ। ਸਾਰੇ ਚਾਹ ਪਾਣੀ ਪੀਣ ਲੱਗੇ ਹੋਏ ਨੇ, ਕਿਸੇ ਨੇ ਕੋਈ ਖਾਣਾ ਮਾੜਾ ਮੋਟਾ ਖਾ ਲਿਆ ਤੇ ਬਸ ਇਹੀ ਆ, ਪੰਜ ਦਸ ਮਿੰਟ ਤੱਕ ਇੱਥੋਂ ਬੱਸ ਤੁਰ ਪੈਣੀ ਆ ਤੇ ਅੱਗੇ ਦੇਖਦੇ ਆ ਫਿਰ ਕਿੱਥੇ ਸਟਾਪ ਕਰਦੇ ਆ। ਤੇ ਲੁਧਿਆਣੇ ਪਹੁੰਚ ਗਿਆ ਤੇ ਇਹਨਾਂ ਨੇ ਹੁਣ ਆਪਾਂ ਨੂੰ ਉਤਾਰਤਾ ਸ਼ੇਰਪੁਰ ਚੌਂਕ ਤੇ ਮਿੱਤਰ ਪਿਆਰੇ ਕਈ ਬਣ ਗਏ ਸੀ ਆਪਣੇ ਤੇ ਇਹ ਆਏ ਨੇ। ਇੱਕ ਚੱਕਰ ਪਿਆ ਹੋਇਆ ਭਾਜੀ ਉਹਨਾਂ ਦੇ ਟੈਚੀ ਕਿਸੇ ਨੇ ਪਿੱਛੇ ਹੀ ਲਾ ਲਏ। ਲੋਕ ਇਦਾਂ ਵੀ ਕਰਦੇ ਆ ਕਿ ਆਨਲਾਈਨ ਬੁਕਿੰਗ ਨਹੀਂ ਹੁੰਦੀ ਹੈਗੀ ਤੇ ਬੈਠ ਜਾਂਦੇ ਵਿੱਚ ਟਿਕਟਾਂ ਲੈਂਦੇ, ਪਤਾ ਨਹੀਂ ਕਿਸੇ ਨੇ ਕੰਡਕਟਰ ਉਤਰ ਕੇ ਬੈਗ ਲਾਉਂਦਾ ਟੈਚੀ, ਉਹ ਦੇਖਦੇ ਹੁਣ ਕਿੱਦਾਂ ਹੈ। ਭਾਜੀ ਹੁਣ ਉਹਨਾਂ ਦਾ ਟੈਚੀ ਤੁਸੀਂ ਉਤਾਰ ਲਿਆ?
ਹੋਰ ਉਹ ਕਹਿੰਦਾ ਲਾ ਲਓ ਫਿਰ ਆਪਣਾ ਟੱਚੀ, ਅਸੀਂ ਆ ਰਹੇ।
ਠੀਕ ਹੈ, ਤੇ ਉਹ ਪਿੱਛੋਂ ਆ ਰਹੇ ਆ, ਟੈਚੀ ਉਹਨਾਂ ਨੇ ਕਿਸੇ ਦਾ ਹੋਰ ਹੀ ਲਾ ਲਿਆ, ਪਤੰਦਰਾਂ ਨੇ ਆਪਦਾ ਟੈਚੀ ਭੁੱਲ ਗਏ ਤੇ ਆਪਦਾ ਵਿੱਚ ਆ ਟੈਚੀ।
ਬਾਕੀ ਮੇਰਾ ਨੰਬਰ ਲਿਖ ਲੈ।
ਮੈਂ ਉਹਨਾਂ ਤੋਂ ਕਲਿੱਕ ਕਨਫਰਮ ਕੀਤਾ ਸੀਗਾ, ਉਹ ਜਿਹੜਾ ਟੈਚੀ ਉਤਾਰਿਆ ਉਹ ਉਹਨਾਂ ਦੇ ਕੋਈ ਨਾਲ ਸੀਗਾ ਮਾੜਾ ਮੋਟਾ ਉਹਨਾਂ ਦੀ ਜਾਣ ਪਛਾਣ ਵਾਲਾ ਸੀਗਾ ਤੇ ਉਹਦੇ ਨਾਲ ਉਹਨਾਂ ਦੀ ਗੱਲਬਾਤ ਹੋ ਗਈ ਆ ਤੇ ਉਹ ਪਿੱਛੋਂ ਆ ਰਹੇ ਨੇ ਗੱਡੀ ਲੈ ਕੇ।